ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਤੋਕੜ ਗੱਬਣ ਚੈੱਕ ਪਾਸ ਬੈੜ, ਦੁੱਧ ਦਿੰਦੀ, ਰੇਟ ਡਿਟੇਲ ਵੀਰ ਤੋਂ ਪੁੱਛਦੇ। ਆਓਗੇ ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਵਿੰਦਰ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
88476 88137।
88476 88137।
ਹਾਂਜੀ।
ਜਿਹੜੇ ਆਪਾਂ ਬੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਵੀਰੇ ਢਿੱਲੋਂ ਪਹਿਲੇ ਸੂਏ ਆ ਬੱਚੀ।
ਜੀ।
ਤੇ ਦੁੱਧ 12-13 ਲੀਟਰ ਸੀਗਾ ਆਪਣੇ ਕੋਲੇ, ਰਾਤ ਆਈ ਆ ਇਹ।
ਹਾਂਜੀ।
ਤੇ ਚੌਥਾ ਮਹੀਨਾ ਨੂੰ ਲੱਗ ਗਿਆ ਮੰਨ ਕੇ ਚੱਲ 3.25।
3.5 ਮਹੀਨੇ ਦੀ ਗੱਭਣ ਚੈੱਕ ਆ?
ਹਾਂਜੀ, 3.25, ਤਿੰਨ ਤੋਂ ਉੱਤੇ ਆ।
ਚੈੱਕ ਕਰਾਤੀ ਆਪਾਂ?
ਚੈੱਕ ਕਰਾ ਲਈ ਆਪਾਂ, ਅਗਲਾ ਜਿਹੜਾ ਮਰਜ਼ੀ ਕਰਾ ਲਵੇ।
ਦੁੱਧ ਕਿੰਨਾ ਹੋਣਾ?
ਹੁਣ ਦੁੱਧ ਆਪਾਂ 10 ਕਿਲੋ ਨਪਾ ਦਾਂਗੇ, 10 11 ਨਪਾ ਦਾਂਗੇ।
10 ਕਿਲੋ ਦੁੱਧ, 5 ਕਿਲੋ ਟਾਈਮ ਦਾ।
ਹਾਂਜੀ।
ਕੋਈ ਬਛਰੂ ਬਛਰੂ ਨਹੀਂ ਪਿੱਛੇ ਇਹਦੇ?
ਕੁਛ ਨਹੀਂ ਵੀਰੇ।
ਤੇ ਦੂਜੇ ਸੂਏ ਦੀ ਗੱਭਣ ਆ, 3 ਮਹੀਨੇ ਦੇ ਪਲੱਸ ਦੀ।
3 ਮਹੀਨੇ ਤੋਂ ਪਲੱਸ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਵੀਡੀਓ ਤੇ ਕਰ ਲਾਂਗੇ, ਫੋਨ ਤੇ ਕਰ ਲਾਂਗੇ ਸਰ।
ਬਾਹਲਾ ਤਾਂ ਨਹੀਂ ਹੋਊਗਾ ਕਿਤੇ?
ਨਹੀਂ, ਜ਼ਿਆਦਾ ਨਹੀਂ ਹੋਊਗਾ, ਗਾਂ ਦੇ ਹਿਸਾਬ ਨਾਲ ਦੇਖ ਲਓ, ਗਾਂ ਬਾਹਰ ਕਿੱਡੀ ਆ।
ਚੋਣ ਚਵਾ ਦੀ ਇੱਕ ਨੰਬਰ ਆ।
ਚੋਣ ਚਵਾ ਇੱਕ ਨੰਬਰ।
ਪੂਰਾ ਥਣ ਹਵਾਨਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਪਹਿਲੇ ਸੂਏ ਸੂਈ ਹੋਈ ਆ, ਦੂਜੇ ਸੂਏ ਲਈ 3 ਮਹੀਨਿਆਂ ਤੋਂ ਪਲੱਸ ਦੀ ਗੱਭਣ ਆ, ਚੈੱਕ ਪਾਸ ਆ ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਹਾਂਜੀ, ਪਾ ਕੇ ਦਿਖਾ।
ਠੀਕ ਹੈ, ਕਿਸੇ ਕਿਲੋ ਦਿੱਕਤ ਵਾਲੀ ਗੱਲ ਹੈ ਹੀ ਨਹੀਂ ਜਮਾ।
ਉੱਥੇ ਦਾ
ਸੋ ਵੀਰੋ, ਥਣ ਹਵਾਨਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਚੋਣ ਚਵਾ ਦੀ ਬਾਈ ਜਮਾ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ, ਇੱਕ ਨੰਬਰ।
ਠੀਕ ਹੈ, ਤੇ ਰੇਟ ਜਮਾ ਜੈਨੂਅਨ ਹੋਊਗਾ ਹਨਾ?
ਹਾਂਜੀ। ਬਸ ਦੇਣ ਲੈਣ ਜਿਹੜਾ ਹੋਊਗਾ ਆਪਣਾ।
ਨੰਬਰ ਨੰਬਰ ਬੋਲ ਜੀ ਦੁਬਾਰੇ ਆਪਣਾ।
88476 88137।
ਤੋਕੜ ਗੱਭਣ ਚੈੱਕ ਪਾਸ, ਪਹਿਲਾ ਸੂਆ ਸੂਈ ਹੈ, ਦੂਜੇ ਲਈ ਗੱਭਣ।
ਹਾਂਜੀ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।